ਵਲੋਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਹਾਂ ਜੀ ਦਾਲ, ਚਨਾ ਦਾਲ ਤੇ ਕੱਦੂ ਦੀ ਸਬਜ਼ੀ ਬਿਲਕੁਲ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਅੱਜ ਦੀ ਜਿਹੜੀ ਸਬਜ਼ੀ ਬਣਾਉਣੀ ਆ ਆਪਾਂ ਦਾਲ ਘੀਆ ਦੀ, ਉਹ ਬਣਾਵਾਂਗੇ ਆਪਾਂ ਤੌੜੀ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਦਾਲ ਲੈ ਲਈ ਸੀ ਜੀ ਇੱਕ ਕੌਲੀ, ਇਹਨੂੰ ਆਪਾਂ 3 ਤੋਂ 4 ਘੰਟੇ ਪਹਿਲਾਂ ਭਿਓ ਕੇ ਰੱਖ ਲਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਦਾਲ ਆਪਣੀ ਭਿੱਜ ਕੇ ਬਿਲਕੁਲ ਸੌਫਟ ਹੋ ਚੁੱਕੀ ਆ। ਤੇ ਉਸ ਤੋਂ ਬਾਅਦ ਆਪਾਂ ਲਏ ਨੇ ਜੀ, ਦੋ ਲਏ ਨੇ ਮੀਡੀਅਮ ਸਾਈਜ਼ ਦੇ ਘੀਏ, ਅੱਧਾ ਕਿਲੋ ਘੀਆ ਲਿਆ। ਤੇ ਨਾਲ ਹੀ ਆਪਾਂ ਤੜਕਾ ਲਾਉਣ ਵਾਸਤੇ ਸਮਾਨ ਲੈ ਲਿਆ ਜੇ, ਲਸਣ, ਅਦਰਕ, ਹਰੀਆਂ ਮਿਰਚਾਂ ਤੇ ਪਿਆਜ਼। ਤੇ ਸਭ ਤੋਂ ਪਹਿਲਾਂ ਆਪਾਂ ਕਰ ਲੈਂਦੇ ਆ ਜੀ ਤੜਕੇ ਦੀ ਤਿਆਰੀ, ਤੇ ਫਿਰ ਆਪਾਂ ਉਸ ਤੋਂ ਬਾਅਦ ਘੀਏ ਨੂੰ ਕੱਟ ਲਾਂਗੇ, ਕਿਉਂਕਿ ਚਨਾ ਦਾਲ ਨੂੰ ਆਪਾਂ ਪਹਿਲਾਂ ਬਣਾਵਾਂਗੇ ਤੇ ਬਾਅਦ ਵਿੱਚ ਪਾਵਾਂਗੇ ਘੀਆ। ਤੇ ਪਿਆਜ਼ ਆਪਾਂ ਛਿੱਲ ਕੇ ਲੈ ਲਿਆ ਇੱਕ, ਤੇ ਨਾਲ ਹੀ ਇੱਥੇ ਆਪਾਂ ਅਦਰਕ ਨੂੰ ਲੈ ਲਿਆ ਦਰਦਰਾ ਕੁੱਟ ਕੇ, ਕਿਉਂਕਿ ਬੱਚੇ ਕੱਟਿਆ ਹੋਇਆ ਅਦਰਕ ਖਾਣਾ ਪਸੰਦ ਨਹੀਂ ਕਰਦੇ, ਇਸ ਕਰਕੇ ਮੈਂ ਦਰਦਰਾ ਕੁੱਟ ਕੇ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਪਿਆਜ਼ ਕੱਟ ਲੈਂਦੇ ਆ। ਹਰੀਆਂ ਮਿਰਚਾਂ, ਲਸਣ ਤੇ ਪਿਆਜ਼ ਦੀ ਆਪਾਂ ਕਟਿੰਗ ਕਰ ਲਈ ਹੈ ਜੀ। ਹੁਣ ਆਪਾਂ ਲਾਉਂਦੇ ਹਾਂ ਜੀ ਸਬਜ਼ੀ ਨੂੰ ਤੜਕਾ। ਤੌੜੀ ਆਪਾਂ ਰੱਖ ਲਈ ਹੈ ਜੀ ਚੁੱਲ੍ਹੇ ਤੇ, ਤੇ ਅੱਗ ਆਪਾਂ ਬਾਲ ਲਈ ਹੈ। ਤੇ ਹੁਣ ਕਰਦੇ ਹਾਂ ਜੀ ਤੜਕੇ ਦੀ ਤਿਆਰੀ। ਤੇ 2 ਚਮਚੇ ਪਾ ਲਾਂਗੇ ਆਪਾਂ ਦੇਸੀ ਘਿਓ। ਅੱਜ ਦੀ ਜਿਹੜੀ ਆਪਾਂ ਸਬਜ਼ੀ ਬਣਾਉਣੀ ਆ, ਇਹਨੂੰ ਬਣਾਵਾਂਗੇ ਆਪਾਂ ਦੇਸੀ ਘਿਓ ਦੇ ਵਿੱਚ। ਤੌੜੀ ਵਿੱਚ ਬਣਾਵਾਂਗੇ ਸਬਜ਼ੀ ਦੇਸੀ ਘਿਓ ਦਾ ਤੜਕਾ ਲਾ ਕੇ। ਤੁਸੀਂ ਇੱਕ ਵਾਰੀ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਹੁਣ ਆਪਾਂ ਘਿਓ ਨੂੰ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਗਰਮ। ਜੀ ਘਿਓ ਹੋ ਗਿਆ ਗਰਮ, ਤੇ ਹੁਣ ਆਪਾਂ 1 ਚਮਚ ਪਾ ਦਿੰਦੇ ਹਾਂ ਜੀਰੇ ਦਾ, ਤੇ ਨਾਲ ਹੀ ਹੁਣ ਇੱਥੇ ਪਾ ਦਿੰਦੇ ਹਾਂ ਦਰਦਰਾ ਕੁੱਟਿਆ ਹੋਇਆ ਅਦਰਕ ਤੇ ਲਸਣ ਵੀ ਨਾਲ ਹੀ ਕੱਟਿਆ ਹੋਇਆ, ਤੇ ਇਹਨੂੰ ਆਪਾਂ ਭੁੰਨ ਲੈਂਦੇ ਹਾਂ। ਅਦਰਕ ਤੇ ਲਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ, ਤੇ ਹੁਣ ਆਪਾਂ ਨਾਲ ਹੀ ਇੱਥੇ ਪਾ ਦਾਂਗੇ ਜੀ ਕੱਟੀਆਂ ਹਰੀਆਂ ਮਿਰਚਾਂ ਤੇ ਪਿਆਜ਼। ਇਹਨੂੰ ਵੀ ਭੁੰਨ ਲੈਂਦੇ ਹਾਂ। ਪਿਆਜ਼ ਭੁੰਨਣ ਤੋਂ ਬਾਅਦ ਹੁਣ ਆਪਾਂ ਪਾ ਦਿੰਦੇ ਹਾਂ ਜੀ ਮਸਾਲੇ। ਤੇ ਸਭ ਤੋਂ ਪਹਿਲਾਂ ਪਾ ਦਾਂਗੇ ਜੀ ਆਪਾਂ 1 ਚਮਚ ਪਾ ਦਾਂਗੇ ਨਮਕ ਦਾ ਸਵਾਦ ਦੇ ਹਿਸਾਬ ਨਾਲ, ਤੇ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਪਾਊਡਰ, ਤੇ ਦਰਦਰੀ ਪੀਸੀ ਹੋਈ ਲਾਲ ਮਿਰਚ ਅੱਧਾ ਚਮਚ, ਤੇ ਅੱਧਾ ਚਮਚ ਹੀ ਪਾ ਦਾਂਗੇ ਆਪਾਂ ਲਾਲ ਕਸ਼ਮੀਰੀ ਮਿਰਚ, ਤੇ ਥੋੜਾ ਜਿਹਾ ਪਾਵਾਂਗੇ ਆਪਾਂ ਅੱਧਾ ਚਮਚ ਦੇ ਕਰੀਬ ਗਰਮ ਮਸਾਲਾ। ਤੇ ਇਹਨਾਂ ਨੂੰ ਕਰ ਦਿੰਦੇ ਆ ਮਿਕਸ। ਮਸਾਲੇ ਪਾਉਣ ਤੋਂ ਬਾਅਦ ਆਪਾਂ ਪਾ ਦਾਂਗੇ ਟਮਾਟਰ।
2 ਮਿੰਟ ਆਪਾਂ ਟਮਾਟਰਾਂ ਨੂੰ ਇਸੇ ਤਰ੍ਹਾਂ ਭੁੰਨ ਲੈਂਦੇ ਹਾਂ। ਟਮਾਟਰ ਪਾਉਣ ਤੋਂ ਬਾਅਦ 2 ਮਿੰਟਾਂ ਬਾਅਦ ਆਪਾਂ ਪਾ ਦਾਂਗੇ ਚਨਾ ਦਾਲ। ਇਹਨੂੰ ਕਰਕੇ ਚੰਗੀ ਤਰ੍ਹਾਂ ਮਿਕਸ। ਦਾਲ ਦੇ ਵਿੱਚ ਆਪਾਂ ਥੋੜਾ ਜਿਹਾ ਪਾ ਦਾਂਗੇ ਜੀ ਪਾਣੀ ਤੇ ਦਾਲ ਨੂੰ ਆਪਾਂ 5 ਤੋਂ 6 ਮਿੰਟ ਵਾਸਤੇ ਇਸੇ ਤਰ੍ਹਾਂ ਰਿੰਨ ਲਾਂਗੇ ਚੰਗੀ ਤਰ੍ਹਾਂ। ਤੇ ਉਨੀ ਦੇਰ ਆਪਾਂ ਇੱਧਰ ਆਪਣਾ ਜਿਹੜਾ ਕੱਦੂ ਆ ਇਹਨੂੰ ਕੱਟ ਲੈਂਦੇ ਹਾਂ। ਚਲੋ ਜੀ, 5 ਮਿੰਟ ਹੋ ਚੁੱਕੇ ਨੇ ਦਾਲ ਨੂੰ ਰਿੱਝਦੇ ਨੂੰ ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਤੇ ਦਾਲ ਥੋੜੀ ਜਿਹੀ ਸੌਫਟ ਵੀ ਹੋ ਚੁੱਕੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਕੱਦੂ। ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਪੂਰੇ ਦੇਸੀ ਸਟਾਈਲ ਨਾਲ ਆਪਾਂ ਦਾਲ ਚਨਾ ਤੇ ਕੱਦੂ ਦੀ ਸਬਜ਼ੀ ਆਪਾਂ ਲੱਗਿਆ ਬਣਾਉਣ, ਉਹ ਵੀ ਤੋੜੀ ਵਿੱਚ ਦੇਸੀ ਘਿਓ ਦਾ ਤੜਕਾ। ਬਹੁਤ ਹੀ ਜ਼ਿਆਦਾ ਟੇਸਟੀ ਬਣਾ ਕੇ ਆਪਾਂ ਤਿਆਰ ਕਰਾਂਗੇ ਦਾਲ ਨੂੰ। ਤੇ ਨਾਲ ਹੀ ਹੁਣ ਆਪਾਂ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਦਾਲ ਦੇ ਵਿੱਚ ਕੱਦੂ ਨੂੰ ਥੋੜਾ ਜਿਹਾ ਪਾਵਾਂਗੇ ਪਾਣੀ, ਕਿਉਂਕਿ ਦਾਲ ਨੇ ਹਜੇ ਰਿੱਝਣਾ ਵੀ ਆ ਚੰਗੀ ਤਰ੍ਹਾਂ। ਤੇ ਥੋੜਾ ਜਿਹਾ ਪਾ ਲੈਣਾ ਗਲਾਸ, 1.5 ਗਲਾਸ ਪਾਣੀ ਦਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਬਣਾਉਂਦੇ ਆ। 10-15 ਮਿੰਟ ਹੋ ਗਏ ਨੇ ਜੀ ਸਾਨੂੰ ਸਬਜ਼ੀ ਨੂੰ ਰੇਝਾ ਲਵਾਉਂਦੇ ਹੋਏ ਤੇ ਹੁਣ ਆਪਾਂ ਇੱਕ ਵਾਰੀ ਸਬਜ਼ੀ ਨੂੰ ਚੈੱਕ ਕਰ ਲੈਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਹੁਣ ਤੁਸੀਂ ਚਾਹੋ ਇਹਦੇ ਵਿੱਚ ਪਾਣੀ ਪਾ ਕੇ ਹੋਰ ਸਬਜ਼ੀ ਨੂੰ ਜਿਹੜਾ ਪਤਲਾ ਕਰ ਸਕਦੇ ਹੋ। ਤੇ ਆਪਾਂ ਰੱਖਾਂਗੇ ਜੀ ਇਸੇ ਤਰ੍ਹਾਂ ਦੀ। ਤੇ ਤੁਸੀਂ ਦੇਖ ਸਕਦੇ ਹੋ ਦਾਲ ਵੀ ਆਪਣੀ ਬਿਲਕੁਲ ਸੌਫਟ ਹੋ ਚੁੱਕੀ ਆ, ਦੇਖੋ। ਤੇ ਹੁਣ ਆਪਾਂ ਸਬਜ਼ੀ ਦੇ ਵਿੱਚ ਲਾਸਟ 'ਚ ਪਾਉਂਦੇ ਆ ਜੀ ਹਰਾ ਧਨੀਆ, ਕਿਉਂਕਿ ਹਰੇ ਧਨੀਏ ਤੋਂ ਬਿਨਾਂ ਕੋਈ ਵੀ ਸਬਜ਼ੀ ਬਿਲਕੁਲ ਅਧੂਰੀ ਹੈ। ਤੇ ਹੁਣ ਮਿਕਸ ਕਰ ਦਿੰਦੇ ਆ ਧਨੀਏ ਨੂੰ ਪਾ ਕੇ। ਚਲੋ ਜੀ, ਸਬਜ਼ੀ ਆਪਣੀ ਤਿਆਰ ਹੋ ਗਈ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਆ।
ਤੇ ਲਓ ਜੀ, ਗਰਮਾ ਗਰਮ ਚਨਾ ਦਾਲ ਘੀਏ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਸਬਜ਼ੀ ਨੂੰ ਚੌਲਾਂ ਨਾਲ ਖਾਓ, ਚਾਹੇ ਕਿਸੇ ਵੀ ਪਰੌਂਠੇ ਜਾਂ ਸਾਦੇ ਫੁਲਕੇ ਦੇ ਨਾਲ ਸਬਜ਼ੀ ਨੂੰ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਬਣੀ ਆ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।